ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ BS study YouTube channel ਤੇ। ਇਸ YouTube channel ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ ਜਾਂ ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੁਲਾਜ਼ਮਾਂ ਅਤੇ ਪੈਨਸ਼ਨਾਂ ਦੇ arrear ਦੇ ਸੰਬੰਧ ਵਿੱਚ ਪਹਿਲੀ ਕਿਸ਼ਤ ਜਿਹੜੀ 1 ਮਈ ਨੂੰ ਸ਼ੁਰੂ ਹੋਣ ਜਾ ਰਹੀ ਹੈ, ਇਸ ਦੇ ਸੰਬੰਧ ਵਿੱਚ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਅੱਜ ਆਪਾਂ ਗੱਲ ਕਰ ਰਹੇ ਹਾਂ ਮੁਲਾਜ਼ਮਾਂ ਅਤੇ ਪੈਨਸ਼ਨਾਂ ਦੇ ਸੰਬੰਧ ਵਿੱਚ। ਜਿਵੇਂ ਕਿ ਸਾਰੇ ਆਪਾਂ ਨੂੰ ਮੁਲਾਜ਼ਮਾਂ ਨੂੰ ਜਿਹੜੀ ਸੀ, ਪੈਨਸ਼ਨਾਂ ਨੂੰ ਜਿਹੜੀ pension ਦੀ arrear ਦੀ ਜਿਹੜੀ ਪਹਿਲੀ ਕਿਸ਼ਤ 1 ਮਈ 2025 ਨੂੰ ਜਿਹੜੀ ਦਿੱਤੀ ਜਾਣੀ ਹੈ। ਜੇ ਅੱਜ 1 ਮਈ 2025 ਹੈ ਤੇ ਕਿਹੜੇ ਕਿਹੜੇ ਮੁਲਾਜ਼ਮਾਂ ਨੂੰ ਜਿਹੜੀ ਇਹਦੀ pension ਦੇ ਨਾਲ ਜਿਹੜੀ arrear ਦੀ ਕਿਸ਼ਤ ਮਿਲਣ ਜਾ ਰਹੀ ਹੈ। ਤਾਂ ਜਿਵੇਂ ਕਿ arrear ਜਿਹੜਾ 1 ਜਨਵਰੀ 2016 ਤੋਂ ਲੈ ਕੇ 30 2021 ਤੱਕ ਜਿਹੜਾ ਹੈ 5.5 ਸਾਲਾਂ ਦਾ ਜਿਹੜਾ arrear ਜਿਹੜਾ ਹੈ ਮੁਲਾਜ਼ਮਾਂ ਦਾ ਜਾਂ ਪੈਨਸ਼ਨਰਾਂ ਦਾ ਜਿਹੜਾ ਉਹ ਰਹਿੰਦਾ ਸੀ, ਜਿਸ ਦਾ ਸੰਘਰਸ਼ ਕਰ ਰਿਹਾ ਸੀ। ਤਾਂ ਪੰਜਾਬ ਸਰਕਾਰ ਨੇ ਜਿਹੜਾ ਸੀ 18 ਫਰਵਰੀ 2021 ਨੂੰ ਜਿਹੜਾ ਇਹ ਦੇਣ ਦਾ ਫੈਸਲਾ ਕੀਤਾ ਗਿਆ, ਜਿਸ ਦੇ 1 ਅਪ੍ਰੈਲ ਤੋਂ ਲੈ ਕੇ ਜਿਹੜੀ 1 ਅਪ੍ਰੈਲ 2025 ਤੋਂ ਜਿਹੜੀ ਸੀ arrear ਦੇਣ ਦਾ ਸ਼ੁਰੂ ਫੈਸਲਾ ਕੀਤਾ ਸੀ ਤੇ ਜਿਸ ਦੀ ਪਹਿਲੀ ਕਿਸ਼ਤ 1 ਮਈ 2025 ਨੂੰ ਪੈਨਸ਼ਨਰਾਂ ਨੂੰ ਜਿਹੜੀ ਸੀ ਉਹਨਾਂ ਦੀ pension ਦੇ ਨਾਲ ਦਿੱਤਾ ਜਾਣਾ ਸੀ, ਜਿਸ ਦਾ ਜਿਹੜਾ ਕੰਮ ਹੈ ਇਸ ਨੂੰ ਜਿਹੜਾ ਬੈਂਕਾਂ ਨੇ ਕਰਨਾ ਸੀ ਤੇ ਬੈਂਕਾਂ ਨੇ ਆਪਣੇ ਸੋਫਟਵੇਅਰ ਦੇ ਵਿੱਚ ਜਿਹੜਾ ਸੀ ਚੇਂਜ ਕਰਕੇ ਪ੍ਰੋਗਰਾਮ ਬਣਾਉਣਾ ਸੀ ਤੇ ਜਿਸ ਦੇ ਆਧਾਰ 'ਤੇ ਜਿਹੜਾ ਸੀ pension ਬੈਂਕਾਂ ਨੇ ਇਹ ਸਾਰਾ ਕੰਮ ਕਰਨਾ ਸੀ। ਤੇ ਪੰਜਾਬ ਸਰਕਾਰ ਤੋਂ ਜਿਹੜਾ ਬੈਂਕਾਂ ਨੇ ਰਿਕਾਰਡ ਮੰਗਿਆ ਤੇ ਰਿਕਾਰਡ ਪੰਜਾਬ ਸਰਕਾਰ ਨੇ ਜਿਹੜਾ ਰਿਕਾਰਡ ਦੇ ਦਿੱਤਾ ਗਿਆ ਤੇ ਜਿਹੜਾ ਸਾਰਾ ਕੰਮ ਕੰਪਲੀਟ ਕਰ ਲਿਆ ਗਿਆ। ਤਾਂ 1 ਮਈ ਤੋਂ ਜਿਹੜੀ ਹੁਣ arrear ਦੀ ਪਹਿਲੀ ਕਿਸ਼ਤ ਦਿੱਤੀ ਜਾਣੀ ਹੈ। ਤਾਂ ਦੂਜੇ ਪਾਸੇ ਜਿਹੜੇ ਸੀ ਬੋਰਡ ਅਤੇ ਕਾਰਪੋਰੇਸ਼ਨ ਨੂੰ ਜਿਹੜਾ ਸੀ 18 ਫਰਵਰੀ 2025 ਨੂੰ ਜਿਹੜੀ ਪੰਜਾਬ ਸਰਕਾਰ ਨੇ ਹਦਾਇਤ ਕੀਤੀ ਸੀ ਕਿ ਤੁਸੀਂ ਆਪਣੇ ਪੱਧਰ 'ਤੇ ਜਿਹੜਾ ਸੀ ਇਹ arrear ਦੇਣ ਦਾ ਜਿਹੜਾ ਤੁਸੀਂ ਦਿੱਤਾ ਜਾਵੇ ਤੁਹਾਨੂੰ, ਜਿਵੇਂ ਤੁਹਾਡੇ ਵਿੱਤੀ ਸਰੋਤ ਨੇ ਤੇ ਆਪਣੇ ਪੱਧਰ 'ਤੇ ਫੈਸਲਾ ਲੈਣਾ ਹੈ। ਜਿਸ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਕੁਝ ਕਾਰਪੋਰੇਸ਼ਨ ਨੇ ਜਿਹੜਾ ਸੀ ਇਸ ਦੇ ਸਬੰਧ ਵਿੱਚ ਕੋਈ ਫੈਸਲਾ ਨਹੀਂ ਲਿਆ, ਜਿਵੇਂ ਕਿ ਪੰਜਾਬ ਮੰਡੀ ਬੋਰਡ ਨੇ ਅਜੇ ਤੱਕ ਕੋਈ ਵੀ ਇਸ ਦੇ ਸਬੰਧ ਵਿੱਚ arrear ਦੇਣ ਦੇ ਸਬੰਧ ਵਿੱਚ ਕੋਈ ਫੈਸਲਾ ਨਹੀਂ ਲਿਆ। ਤਾਂ ਉਸ ਦੇ ਸਬੰਧ ਵਿੱਚ ਜਿਹੜੇ ਸੀ ਮੰਡੀ ਬੋਰਡ 'ਚ ਕੰਮ ਕਰਦੇ ਮੁਲਾਜ਼ਮਾਂ ਨੇ ਜਿਹੜਾ ਸੀ ਇੱਕ ਮੰਗ ਪੱਤਰ ਵੀ ਦਿੱਤਾ ਹੈ। ਤਾਂ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਸਰਕਾਰ ਨੇ ਕਿਵੇਂ ਜਿਹੜਾ ਸੀ arrear ਦੇਣ ਦਾ ਗੱਲ ਕੀਤੀ ਗਈ ਸੀ, ਕਿਵੇਂ ਦੇਣਾ ਹੈ। ਤਾਂ ਇਸ ਦੇ ਵਿੱਚ ਜਿਹੜਾ ਸੀ 85 ਸਾਲ ਤੋਂ ਵੱਧ ਉਮਰ ਦੇ ਜਿਹੜੇ ਸੀਗੇ ਪੈਨਸ਼ਨਰ, ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਜਿਹੜਾ arrear ਦਿੱਤਾ ਜਾਣਾ ਹੈ। ਜਿਹੜਾ 75 ਸਾਲ ਤੋਂ 85 ਸਾਲ ਦੀ ਉਮਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ 12 ਕਿਸ਼ਤਾਂ ਵਿੱਚ ਅਤੇ ਜਿਹੜਾ 75 ਸਾਲ ਤੋਂ ਘੱਟ ਨੇ, ਉਹਨਾਂ ਨੂੰ 42 ਕਿਸ਼ਤਾਂ ਦੇ ਵਿੱਚ ਜਿਹੜਾ arrear ਦਿੱਤਾ ਜਾਣਾ ਹੈ। ਤਾਂ ਜਿਸ ਦੀ ਪਹਿਲੀ ਕਿਸ਼ਤ ਜਿਹੜੀ 1 ਮਈ 2025 ਨੂੰ ਜਿਹੜੀ ਹੈ ਜਾਰੀ ਕੀਤੀ ਜਾਣੀ ਹੈ। ਹੁਣ ਦੇਖਿਆ ਜਾ ਇਹ ਸਾਰਿਆਂ ਦੀ ਅੱਖ ਇਸ 'ਤੇ ਹੈ ਤਾਂ ਕਿਸ ਕਿਸ ਨੂੰ ਜਿਹੜੀ ਇਸ ਦੇ ਵਿੱਚ ਦਿੱਤੀ ਜਾਣੀ ਹੈ। ਜੇਕਰ 1 ਤਰੀਕ ਨੂੰ ਛੁੱਟੀ ਹੁੰਦੀ ਹੈ ਤਾਂ ਉਸ ਦੇ ਵਿੱਚ ਜਿਹੜੀ ਉਹਨਾਂ ਨੂੰ ਅਗਲੇ ਦਿਨ ਜਿਹੜੀ ਹੈ ਇਹ ਕਿਸ਼ਤ ਦਿੱਤੀ ਜਾਵੇਗੀ। ਹੁਣ 1 ਮਈ ਦੀ ਜਿਹੜੀ ਛੁੱਟੀ ਹੈ ਪੰਜਾਬ 'ਤੇ ਅਗਲੇ ਦਿਨ ਦਿੱਤੀ ਜਾਵੇਗੀ ਤੇ ਬੈਂਕਾਂ 'ਤੇ ਜਿਹੜਾ ਛੁੱਟੀ ਹੈ ਜਿਹੜੀ ਦਾ ਅਲੱਗ-ਅਲੱਗ ਇਹਨਾਂ ਦਾ ਜਿਹੜਾ ਸ਼ਡਿਊਲ ਹੁੰਦਾ ਹੈ। ਤਾਂ ਜਿਹੜਾ ਅਸੀਂ 18 ਤੋਂ ਜਿਹੜੀ ਕਿਵੇਂ ਕਿਵੇਂ ਕਿਸ਼ਤਾਂ ਦਿੱਤੀਆਂ ਜਾਣੀਆਂ ਨੇ, ਤਾਂ ਜਿਹੜਾ 16 17 ਦਾ ਜਿਹੜਾ arrear ਹੈ ਉਹ 15 ਕਿਸ਼ਤਾਂ ਦੇ ਵਿੱਚ ਦਿੱਤਾ ਜਾਣਾ, ਜਿਹੜਾ 1 ਅਪ੍ਰੈਲ 2025 ਤੋਂ ਸ਼ੁਰੂ ਹੋ ਰਿਹਾ ਹੈ। ਤਾਂ 18 19 ਦਾ ਜਿਹੜਾ ਸੀ ਉਹ 18 ਕਿਸ਼ਤਾਂ ਦੇ ਵਿੱਚ ਜੁਲਾਈ 2026 ਤੱਕ ਦਿੱਤਾ ਜਾਣਾ ਹੈ। ਉਸ ਤੋਂ ਬਾਅਦ ਜਿਹੜਾ ਰਹਿ ਗਿਆ 20 ਤੇ 21 ਦਾ, 30 ਜੂਨ 2021 ਤੱਕ, ਇਹ 9 ਕਿਸ਼ਤਾਂ ਦੇ ਵਿੱਚ ਜਿਹੜਾ ਦਿੱਤਾ ਜਾਣਾ ਜਨਵਰੀ 2028 ਤੱਕ, ਜਿਹੜਾ ਜਨਵਰੀ 2028 ਤੱਕ ਜਿਹੜਾ ਇਹ 42 ਕਿਸ਼ਤਾਂ ਦੇ ਵਿੱਚ ਜਿਹੜਾ ਇਹ ਪੂਰਾ ਕੀਤਾ ਜਾਣਾ ਹੈ। 75 ਸਾਲ ਤੋਂ ਘੱਟ ਉਮਰ ਦੇ ਜਿਹੜੀ ਆਖਰੀ ਕਿਸ਼ਤ ਹੈ ਉਹ ਸਤੰਬਰ 2000 ਜਿਹੜਾ 28 ਵਿੱਚ ਦਿੱਤੀ ਜਾਵੇਗੀ। ਇਸੇ ਤਰ੍ਹਾਂ ਜੇਕਰ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਮੁਲਾਜ਼ਮਾਂ ਨੂੰ ਜਿਹੜਾ 36 ਕਿਸਮਾਂ ਦੇ ਵਿੱਚ ਕਿਸ਼ਤਾਂ ਦੇ ਵਿੱਚ ਜਿਹੜਾ ਇਹ arrear ਦਿੱਤਾ ਜਾਣਾ। ਜੋ ਅਜੇ ਇਹ ਪੈਨਸ਼ਨਰਾਂ ਨੂੰ ਜਿਹੜਾ ਸੀ 42 ਕਿਸ਼ਤਾਂ ਵਿੱਚ ਦਿੱਤਾ ਜਾਣਾ ਅਤੇ ਜਿਹੜਾ ਮੁਲਾਜ਼ਮਾਂ ਨੂੰ ਜਿਹੜਾ 36 ਕਿਸ਼ਤਾਂ ਦੇ ਵਿੱਚ ਦਿੱਤਾ ਜਾਣਾ, ਜਿਸ ਦੀ ਪਹਿਲੀ ਕਿਸ਼ਤ ਜਿਹੜੀ 1 ਅਪ੍ਰੈਲ 2026 ਤੋਂ ਸ਼ੁਰੂ ਹੋਣੀ ਹੈ। 1 ਅਪ੍ਰੈਲ 2026 ਤੋਂ ਪਹਿਲੀ ਕਿਸ਼ਤ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ, ਜਿਹੜੇ ਰਿਟਾਇਰਮੈਂਟ ਨਹੀਂ ਹੋਏ, ਉਹਨਾਂ ਨੂੰ 36 ਕਿਸ਼ਤਾਂ ਵਿੱਚ ਦਿੱਤਾ ਜਾਣਾ। ਉਹਨਾਂ ਦੀ ਪਹਿਲੀ ਕਿਸ਼ਤ 1 ਅਪ੍ਰੈਲ 2026 ਤੋਂ ਸ਼ੁਰੂ ਹੋਣ ਜਾ ਰਹੀ ਹੈ। ਤਾਂ 2016 ਦਾ ਜਿਹੜਾ ਹੋਵੇਗਾ 12 ਕਿਸ਼ਤਾਂ ਵਿੱਚ ਦਿੱਤਾ ਜਾਵੇਗਾ 1 ਅਪ੍ਰੈਲ 2026 ਤੋਂ ਸ਼ੁਰੂ ਹੋ ਕੇ। ਉਸ ਤਰ੍ਹਾਂ 2017 ਦਾ, 2018, 2019, 2020 ਅਤੇ 2021 ਦਾ ਜਿਹੜਾ ਸੀ 2027 ਤੱਕ ਦਿੱਤਾ ਜਾਵੇਗਾ। ਤਾਂ ਆਖਰੀ ਜਿਹੜੀ ਕਿਸ਼ਤ ਤੇ ਅਖੀਰ ਦੇ ਵਿੱਚ ਮਾਰਚ 2029 ਤੱਕ ਜਿਹੜੀਆਂ ਇਹਦੀਆਂ ਕਿਸ਼ਤਾਂ ਚੱਲਣਗੀਆਂ, ਜਿਹੜੀਆਂ ਟੋਟਲ 36 ਕਿਸ਼ਤਾਂ ਵਿੱਚ ਹੋਏਗਾ। ਹੁਣ ਦੇਖਣਾ ਇਹ ਕਿ ਕਿਹੜੇ ਕਿਹੜੇ ਮੁਲਾਜ਼ਮਾਂ ਨੂੰ, ਕਿਹੜੇ ਕਿਹੜੇ ਪੈਨਸ਼ਨਰਾਂ ਨੂੰ 1 ਮਈ 2025 ਨੂੰ ਜਿਹੜੀ ਹੈ ਪਹਿਲੀ ਕਿਸ਼ਤ ਪੈਨਸ਼ਨਰਾਂ ਦੇ ਨਾਲ ਹੀ ਜਿਹੜੀ pension ਦੇ ਨਾਲ ਦਿੱਤੀ ਜਾਂਦੀ ਹੈ, ਇਸ ਦੇ ਬਾਰੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ।
ਕੀ ਸਾਰਿਆਂ ਨੂੰ 1 ਮਈ 2025 ਨੂੰ ਜਿਹੜੇ ਮੁਲਾਜ਼ਮ ਸੀ, ਜਿਹੜੇ ਪੈਨਸ਼ਨਰਾਂ ਨੂੰ ਕਿਸ਼ਤ ਮਿਲੀ ਹੈ ਕਿ ਨਹੀਂ ਮਿਲੀ? ਕਿਉਂਕਿ ਪਿਛਲੀਆਂ ਸਾਰੀਆਂ ਸਰਕਾਰਾਂ ਦੇ ਵਿੱਚ ਕਈ ਵਾਰੀ ਵਾਅਦੇ ਤਾਂ ਕੀਤੇ ਜਾਂਦੇ ਨੇ, ਪਰ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ। ਕੀ ਇਸ ਸਰਕਾਰ ਨੇ 1 ਮਈ ਜਿਹਨੂੰ 2025 ਨੂੰ ਸਾਰੇ ਪੈਨਸ਼ਨਰਾਂ ਨੂੰ ਪਹਿਲੀ ਕਿਸ਼ਤ ਜਾਰੀ ਕਰ ਦਿੱਤੀ ਕਿ ਨਹੀਂ ਕੀਤੀ, ਇਹ ਵੇਖਣਾ ਹੋਵੇਗਾ। ਤਾਂ ਇਸ ਦੇ ਸਬੰਧ ਵਿੱਚ ਜੇਕਰ ਜਿਨ੍ਹਾਂ ਜਿਨ੍ਹਾਂ ਨੂੰ ਕਿਸ਼ਤ ਮਿਲੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਨ੍ਹਾਂ ਨੂੰ ਕਿਸ਼ਤ ਨਹੀਂ ਮਿਲੀ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕਿਸ਼ਤ ਜਿਹੜੀ arrear ਦੀ ਪਹਿਲੀ ਕਿਸ਼ਤ ਮਿਲੀ ਕਿ ਨਹੀਂ ਮਿਲੀ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।